ਹਾਂਜੀ ਸਰ, ਜਿਹੜੀ ਅੱਜ ਦੀ ਇਲੈਕਸ਼ਨ ਹੋ ਰਹੀ ਹੈ, ਤੁਸੀਂ ਮਾਨ ਦਲ ਵੱਲੋਂ ਆਪਣਾ ਕੈਂਡੀਡੇਟ ਦਿੱਤਾ ਵਾ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਦੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਸ੍ਰੀ ਹਰਗੋਬਿੰਦਪੁਰ ਦਾ ਦਾਸ ਜ਼ਿੰਮੇਵਾਰ ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਬਹੁਤ ਸ਼ਾਂਤੀਪੂਰਵਕ ਜਿਹੜੀ ਇਲੈਕਸ਼ਨ ਹੋ ਰਹੀ ਹੈ। ਸਾਡੇ ਕੈਂਡੀਡੇਟ ਅਕਾਲੀ ਦਲ ਅੰਮ੍ਰਿਤਸਰ ਦੇ ਜਸਵੰਤ ਸਿੰਘ ਫੌਜੀ, ਜੋ ਕਿ ਇਲੈਕਸ਼ਨ ਲੜ ਰਹੇ ਹਨ। ਸਤਿਗੁਰ ਸਿਰ ਕਿਰਪਾ ਕਰਨ, ਪੰਥ ਜਾਗ ਚੁੱਕਿਆ ਹੈ ਤੇ ਬਹੁਤ ਵਧੀਆ ਰਿਸਪੌਂਸ ਹੋਣ ਵਾਲਾ ਹੈ 4 ਤਰੀਕ ਨੂੰ। ਤੇ ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ, ਸ਼ਾਂਤੀਪੂਰਵਕ ਆਪਣੇ ਹੁਸ਼ਿਆਰਪੁਰ 'ਚ ਇਲੈਕਸ਼ਨ ਹੋ ਰਹੀ ਹੈ ਤੇ ਆਪਣੀ ਜਿਹੜੀ ਪੰਥ ਦੀ ਵੋਟ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਉਹ ਪੈ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਸਰ, ਅੱਜ ਹਲਕਾ ਸ੍ਰੀ ਹਰਗੋਬਿੰਦਪੁਰ, ਵਿਧਾਨ ਸਭਾ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਵਿੱਚ ਪੋਲਿੰਗ ਹੋ ਰਹੀ, ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਏਰੀਆ ਵਿੱਚ ਪੈਂਦੇ ਥਾਣਾ ਘੁਮਾਣ ਦੇ ਏਰੀਆ ਵਿੱਚ ਕੁੱਲ 83 ਬੂਥ ਹਨ, ਜਿੱਥੇ ਅਸੀਂ ਪੋਲਿੰਗ ਕਰਵਾ ਰਹੇ ਹਾਂ। ਮੈਂ ਸਾਰੇ ਬੂਥਾਂ ਤੇ ਚੈਕਿੰਗ ਕਰਕੇ ਆਇਆ। ਮੈਡਮ ਅਸ਼ਵਨੀ ਗੋਟਿਆਲ, ਐਸਐਸਪੀ ਬਟਾਲਾ ਦੀ ਅਗਵਾਈ ਵਿੱਚ ਸਾਰੇ ਏਰੀਏ ਵਿੱਚ ਅਮਨਪੂਰਵਕ ਇਲੈਕਸ਼ਨ ਕਰਵਾਈ ਜਾ ਰਹੀ ਹੈ। ਕਿਸੇ ਵੀ ਵੋਟਰ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਨਹੀਂ ਹੈ। ਸਾਰੇ ਵੋਟਰ ਨਿਰਪੱਖ ਹੋ ਕੇ ਆਪਣੀ ਪੋਲਿੰਗ ਕਰ ਰਹੇ।
ਸਰ, ਕਿਸੇ ਵੀ ਬੂਥ ਦੇ ਉੱਤੇ ਜਾਂ ਕਿਸੇ ਪਿੰਡ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਹੁਣ ਤੱਕ ਵਾਪਰੀ ਹੈ ਜਾਂ ਨਹੀਂ?
ਥਾਣਾ ਘੁਮਾਣ ਦੇ ਏਰੀਆ ਵਿੱਚ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਹੋਈ, ਕੋਈ ਸ਼ਿਕਾਇਤ ਨਹੀਂ ਆਈ, ਬਿਲਕੁਲ ਅਮਨਪੂਰਵਕ ਪੋਲਿੰਗ ਹੋ ਰਹੀ ਹੈ।
Okay, thanks.